ਸਤਿ ਸ਼੍ਰੀ ਅਕਾਲ ਜੀ। ਮੈਂ ਮੇਰਾ ਨਾਮ ਅਬਦੁਲ ਨੂਰ ਹੈ, ਮੈਂ ਪ੍ਰੈਜ਼ੀਡੈਂਟ ਹਾਂ ਮਜਲਿਸ ਅਹਰਾਰ ਇਸਲਾਮ ਹਿੰਦ। ਮੇਰੇ ਇੱਕ ਫਰੈਂਡ ਦੇ ਨਾਲ ਹਜੇ ਪਿੱਛੇ ਕੁਝ ਦਿਨ ਪਹਿਲਾਂ ਇੱਕ ਫਰਾਡ ਹੋ ਗਿਆ ਸੀ। ਐਕਚੁਅਲੀ ਉਹਨਾਂ ਨੇ ਕੁਝ ਪੈਸਾ ਤਕਰੀਬਨ ਦੋ ਲੱਖ ਸੱਤਰ ਹਜ਼ਾਰ ਦੇ ਕਰੀਬ ਉਹਨਾਂ ਨੇ ਕੁਝ ਸ਼ੇਅਰ ਬਾਜ਼ਾਰ ਦੇ ਵਿੱਚ ਜਾਂ ਸ਼ੇਅਰ ਦੇ ਵਿੱਚ ਲਗਾਉਣ ਦੇ ਨਾਮ ਦੇ ਉਹਨਾਂ ਨੇ ਇਨਵੈਸਟ ਕੀਤਾ ਸੀ, ਜਿਹਦਾ ਬਾਅਦ ਦੇ ਵਿੱਚ ਉਹਨਾਂ ਦਾ ਪੈਸਾ ਵਾਪਸ ਨਹੀਂ ਮਿਲਿਆ ਉਹਨਾਂ ਨੂੰ। ਉਹਨਾਂ ਨੇ ਕੰਪਲੇਂਟ ਕੀਤੀ ਮੈਡਮ ਨੂੰ ਤੇ ਮੈਡਮ ਨੇ ਬੜੀ ਤਰੀਕੇ ਦੇ ਨਾਲ ਮਸਲੇ ਨੂੰ ਹੱਲ ਕੀਤਾ ਤੇ ਉਹਨਾਂ ਦਾ ਪੈਸਾ ਟੋਟਲ ਜਿੰਨਾ ਪੈਸਾ ਉਹਨਾਂ ਨੇ ਅਮਾਉਂਟ ਲੱਗੀ ਸੀ ਦੋ ਲੱਖ ਤਕਰੀਬਨ ਸੱਤਰ ਹਜ਼ਾਰ ਦੇ ਕਰੀਬ, ਉਹ ਪੂਰਾ ਦਾ ਪੂਰਾ ਪੈਸਾ ਮੈਡਮ ਨੇ ਉਹਨਾਂ ਨੂੰ ਵਾਪਸ ਦਿਲਵਾਇਆ। ਤੇ ਮੈਡਮ ਨੇ ਜਿਸ ਤਰੀਕੇ ਦੇ ਨਾਲ ਬੜੀ ਤਤਪਰਤਾ ਦੇ ਨਾਲ ਇਸ ਕੰਮ ਨੂੰ ਨਿਪਟਾਇਆ, ਇਸ ਕੇਸ ਨੂੰ ਖਤਮ ਕੀਤਾ, ਤੇ ਸਾਡੀ ਸੁਸਾਇਟੀ ਆਲ ਮੁਸਲਿਮ ਵੈਲਫੇਅਰ ਸੁਸਾਇਟੀ ਤੇ ਮਜਲਿਸ ਅਹਰਾਰ ਇਸਲਾਮ ਹਿੰਦ ਵੱਲੋਂ ਅੱਜ ਆਪਾਂ ਮੈਡਮ ਨੂੰ ਸਨਮਾਨਿਤ ਕਰਨ ਵਾਸਤੇ ਉਹਨਾਂ ਦੇ ਆਫਿਸ ਦੇ ਵਿੱਚ ਆਏ ਹਾਂ। ਤੇ ਬਹੁਤ ਬਹੁਤ ਧੰਨਵਾਦ ਮੈਡਮ ਦਾ, ਪੂਰੇ ਪੁਲਿਸ ਡਿਪਾਰਟਮੈਂਟ ਦਾ, ਖਾਸ ਕਰ ਸਾਈਬਰ ਕ੍ਰਾਈਮ ਦਾ, ਕਿ ਇਹਨਾਂ ਨੇ ਅੱਜ ਕੱਲ੍ਹ ਜਿਸ ਤਰ੍ਹਾਂ ਕੇਸ ਬਹੁਤ ਜ਼ਿਆਦਾ ਵੱਧ ਰਹੇ ਹੈ ਤੇ ਬੜੀ ਤਤਪਰਤਾ ਦੇ ਨਾਲ ਇਹ ਕੇਸ ਨੂੰ ਹੱਲ ਕੀਤਾ। ਤਾਂ ਉਮੀਦ ਹੈ ਕਿ ਜਿਸ ਤਰੀਕੇ ਨਾਲ ਡਿਪਾਰਟਮੈਂਟ ਕੰਮ ਕਰ ਰਿਹਾ ਹੈ, ਅੱਗੇ ਉਮੀਦ ਹੈ ਕਿ ਜਲਦੀ ਹੈ ਇਹ ਚੀਜ਼ਾਂ ਦੇ ਉੱਪਰ ਲਗਾਮ ਵੀ ਲੱਗੇਗੀ ਤੇ ਇਹੋ ਜਿਹੇ ਕੇਸ ਜਿਹੜੇ ਆ ਉਹ ਰੁਕਣਗੇ ਇਨਸ਼ਾਅੱਲਾ।